ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ eat sada khana ਦੇ ਵਿੱਚ। ਅੱਜ ਅਸੀਂ ਮੂਲੀ ਦੀ ਚਟਪਟੀ ਚਟਨੀ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਸਰਦੀਆਂ ਵਿੱਚ ਤੁਸੀਂ ਵੀ ਇੱਕ ਵਾਰੀ ਇਹਨੂੰ ਘਰ ਵਿੱਚ ਜ਼ਰੂਰ ਬਣਾਓ, ਇਹ ਬਹੁਤ ਆਸਾਨ ਤਰੀਕੇ ਨਾਲ ਬਣਦੀ ਹੈ। ਇਹਨੂੰ ਬਣਾਉਣ ਦੇ ਲਈ ਆਪਾਂ ਅੱਧੀ mooli ਲੈਣੀ ਹੈ, ਕਿਉਂਕਿ mooli ਜ਼ਿਆਦਾ ਪਾਉਣ ਨਾਲ ਇਹਦੇ ਵਿੱਚ ਕੜੱਤਣ ਆ ਜਾਵੇਗਾ ਚਟਨੀ 'ਚ। ਨਾਲ ਹੀ ਥੋੜ੍ਹੀ ਜਿਹੀ ਧਨੀਆ ਤੇ ਨਾਲ mooli ਦੇ ਤਿੰਨ ਚਾਰ ਪੱਤੇ ਲਵਾਂਗੇ। ਸਰਦੀਆਂ ਦੇ ਵਿੱਚ ਮਿੰਟਾਂ 'ਚ ਬਣ ਕੇ ਤਿਆਰ ਹੋਣ ਵਾਲੀ ਚਟਨੀ ਦੀ ਰੈਸਪੀ ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਹੈ। mooli ਦੀ ਚਟਣੀ ਬਣਾਉਣ ਦੇ ਲਈ ਦੋ ਟਮਾਟਰ ਕੱਟ ਲਵਾਂਗੇ, ਦੋ ਪਿਆਜ਼, ਥੋੜ੍ਹੇ ਜਿਹੇ ਲਸਣ, ਅਦਰਕ ਔਰ ਨਾਲ ਹੀ ਤਿੰਨ ਚਾਰ ਹਰੀ ਮਿਰਚਾਂ ਲੈ ਲਵਾਂਗੇ। ਇਹਨਾਂ ਨੂੰ ਅਸੀਂ ਮੋਟਾ-ਮੋਟਾ ਜਿਹਾ ਕੱਟ ਲਵਾਂਗੇ, ਕਿਉਂਕਿ ਅਸੀਂ ਇਹਨਾਂ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰਨਾ ਹੈ। ਇੱਥੇ ਜਿਹੜੇ mooli ਦੇ ਪੱਤੇ ਨੇ, ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਰਫਲੀ ਚੌਪ ਕੀਤਾ ਹੈ ਤਾਂ ਜੋ ਕਿ ਇਹ ਗ੍ਰਾਈਂਡ ਦੇ ਵਿੱਚ ਚੰਗੀ ਤਰ੍ਹਾਂ ਨਾਲ ਪੀਸੀਆਂ ਜਾਣ। ਤੇ ਇਹ ਜਿਹੜੀ mooli ਦੀ ਚਟਣੀ ਤੁਸੀਂ ਵੀ ਸਰਦੀਆਂ ਦੇ ਦਿਨਾਂ ਵਿੱਚ ਮੱਕੀ ਦੀ ਰੋਟੀ ਨਾਲ ਜਾਂ ਕਿਸੇ ਵੀ ਪਰੌਂਠਿਆਂ ਦੇ ਨਾਲ ਖਾਓਗੇ ਤਾਂ ਤੁਹਾਨੂੰ ਵੀ ਇਹ ਖਾਣ ਦੇ ਵਿੱਚ ਬਹੁਤ ਹੀ ਵਧੀਆ ਲੱਗਣਗੀਆਂ। ਜੇ ਤੁਸੀਂ ਮੇਰੇ ਚੈਨਲ eat sada khana ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਇਹਨੂੰ ਕਿਸੇ ਵੀ ਸਨੈਕਸ ਦੇ ਨਾਲ ਵੀ ਖਾ ਸਕਦੇ ਹੋ। ਇੱਥੇ ਅਸੀਂ mooli ਦੇ ਪੱਤਿਆਂ ਨੂੰ ਤੇ ਧਨੀਆ ਨੂੰ ਬਰੀਕ ਬਰੀਕ ਚੌਪ ਕਰ ਲਿਆ ਹੈ ਤਾਂ ਜੋ ਕਿ ਚਟਨੀ ਬਣਾਉਣ ਵਿੱਚ ਆਸਾਨੀ ਹੋ ਜਾਵੇ। ਹੁਣ ਜਿਹੜੀ ਸਾਡੇ ਕੋਲ mooli ਸੀਗੀ, ਅਸੀਂ ਇਹ ਅੱਧੀ mooli ਲਿੱਤੀ ਹੈ ਤੇ ਅਸੀਂ ਇਹਨੂੰ ਬਿਲਕੁਲ ਹੀ ਬਰੀਕ ਬਰੀਕ ਗੋਲ ਕੱਟ ਕਰਨਾ ਹੈ ਤਾਂ ਜੋ ਕਿ ਇਹ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਨਾਲ ਪੀਸੀ ਜਾ ਸਕੇ। ਜੇ ਕੁਝ ਵੀ ਨਹੀਂ ਸਮਝ ਆ ਰਿਹਾ ਤਾਂ ਤੁਸੀਂ ਮੈਨੂੰ ਕਮੈਂਟ ਵਿੱਚ ਪੁੱਛ ਸਕਦੇ ਹੋ। ਹੁਣ ਇੱਥੇ ਅਸੀਂ ਆਪਣੀ ਮੂਲੀਆਂ ਤੇ ਮੂਲੀਆਂ ਦੇ ਪੱਤੇ ਤੇ ਧਨੀਆ ਸਾਰਿਆਂ ਨੂੰ ਕੱਟ ਲਿਆ ਹੈ। ਦੇਖੋ, ਐਨੀ ਕੁ ਹੀ ਕੁਆਂਟਿਟੀ ਦੇ ਵਿੱਚ ਤੁਸੀਂ ਸਾਰੀਆਂ ਚੀਜ਼ਾਂ ਲੈਣੀਆਂ ਹੈ ਤਾਂ ਜੋ ਕਿ ਮੂਲੀਆਂ ਦੇ ਵਿੱਚ ਕੜਵਾਹਟ ਨਾ ਆਵੇ। ਹੁਣ ਅਸੀਂ ਮਿਕਸੀ ਜਾਰ ਦੇ ਵਿੱਚ ਪਹਿਲਾਂ ਅਸੀਂ ਆਪਣਾ ਧਨੀਆ ਕੱਟਿਆ ਹੋਇਆ ਪਾਵਾਂਗੇ। ਉਹ ਤੋਂ ਬਾਅਦ ਜਿਹੜੇ ਮੂਲੀਆਂ ਦੇ ਪੱਤੇ ਸੀਗੇ, ਅਸੀਂ ਮੂਲੀਆਂ ਦੇ ਪੱਤੇ ਪਾਵਾਂਗੇ। ਇਹ ਇੱਕ ਹੈਲਦੀ ਜਿਹੀ ਚਟਨੀ ਬਣ ਕੇ ਤਿਆਰ ਹੋਏਗੀ, ਚਟਪਟੀ ਜਿਹੀ ਮੂਲੀਆਂ ਦੀ ਹੈਲਦੀ ਚਟਨੀ। ਉਸ ਤੋਂ ਬਾਅਦ ਅਸੀਂ ਜਿਹੜੀਆਂ ਆਪਣੀਆਂ ਮੂਲੀਆਂ ਨੇ, ਮੂਲੀਆਂ ਪਾ ਲਵਾਂਗੇ ਤੇ ਨਾਲ ਹੀ ਇੱਥੇ ਤਿੰਨ ਚਾਰ ਹਰੀਆਂ ਮਿਰਚਾਂ, ਅਦਰਕ ਪਾਵਾਂਗੇ ਤੇ ਨਾਲ ਹੀ ਲਸਣ ਪਾਵਾਂਗੇ। ਲਸਣ ਨਾਲ ਵੀ ਇਸ ਚਟਨੀ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਇੱਥੇ ਜਿਹੜੇ ਅਸੀਂ ਦੋ ਪਿਆਜ਼ ਆਪਣੇ ਚੌਪ ਕੀਤੇ ਸੀ, ਉਹ ਪਾਵਾਂਗੇ। ਨਾਲ ਹੀ ਅਸੀਂ ਇੱਥੇ ਟਮਾਟਰ ਨੂੰ ਵੀ ਐਡ ਕਰ ਦੇਵਾਂਗੇ। ਬਹੁਤ ਹੀ ਆਸਾਨੀ ਦੇ ਵਿੱਚ ਪੰਜ ਮਿੰਟਾਂ ਦੇ ਵਿੱਚ ਇਹ ਮੂਲੀ ਦੀ ਚਟਪਟੀ ਜਿਹੀ ਚਟਨੀ ਬਣ ਕੇ ਤਿਆਰ ਹੋਵੇਗੀ। ਇੱਕ ਚਮਚ ਅਸੀਂ ਇੱਥੇ ਨਿੰਬੂ ਦਾ ਰਸ ਪਾਇਆ ਹੈ, ਅੱਧਾ ਚਮਚ ਅਸੀਂ ਇੱਥੇ ਅਮਚੂਰ ਦਾ ਪਾਇਆ ਹੈ ਤੇ ਨਾਲ ਹੀ ਚੌਥਾ ਹਿੱਸਾ ਕਾਲਾ ਨਮਕ ਪਾਇਆ ਹੈ। ਕਾਲਾ ਨਮਕ ਵੀ ਤੁਸੀਂ ਜ਼ਰੂਰ ਪਾਇਓ ਤੇ ਨਾਲ ਹੀ ਅੱਧਾ ਕੁ ਚਮਚ ਅਸੀਂ ਇੱਥੇ ਨਮਕ ਦਾ ਪਾਇਆ ਹੈ। ਉਸ ਤੋਂ ਬਾਅਦ ਥੋੜ੍ਹਾ ਜਿਹੀ ਅਸੀਂ ਇਹਦੇ ਵਿੱਚ ਕਾਲੀ ਮਿਰਚ ਪਾਈ ਹੈ ਤੇ ਨਾਲ ਹੀ ਇੱਥੇ ਅਸੀਂ ਅੱਧਾ ਕੁ ਚਮਚ ਚੀਨੀ ਦਾ ਐਡ ਕੀਤਾ ਹੈ। ਜੇ ਤੁਸੀਂ ਗੁੜ ਹੈ ਤੁਹਾਡੇ ਕੋਲ ਤਾਂ ਤੁਸੀਂ ਗੁੜ ਜਾਂ ਸ਼ੱਕਰ ਚੋਂ ਵੀ ਕੁਝ ਵੀ ਐਡ ਕਰ ਸਕਦੇ ਹੋ। ਉਸ ਤੋਂ ਬਾਅਦ ਅਸੀਂ ਇਹਨੂੰ ਬੰਦ ਕਰਕੇ ਇਹ ਸਾਰੇ ਮਿਸ਼ਰਣ ਨੂੰ ਚੰਗੀ ਤਰ੍ਹਾਂ ਨਾਲ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਵਾਂਗੇ। ਦੇਖੋ, ਤਿਆਰ ਹੋ ਗਈ ਹੈ ਸਾਡੀ ਮੂਲੀਆਂ ਦੀ ਚਟਪਟੀ ਜਿਹੀ ਚਟਨੀ, ਜਿਹਨੂੰ ਘਰ ਵਿੱਚ ਅਸੀਂ ਬਿਲਕੁਲ ਹੀ ਆਸਾਨੀ ਜਿਹੇ ਤਰੀਕੇ ਨਾਲ ਬਣਾ ਲਿਆ ਹੈ। ਤੁਸੀਂ ਵੀ ਇਸ ਰੈਸਪੀ ਨੂੰ ਘਰੇ ਬਣਾ ਕੇ ਇੱਕ ਵਾਰੀ ਸਰਦੀਆਂ ਦੇ ਵਿੱਚ ਜ਼ਰੂਰ ਟਰਾਈ ਕਰੋ ਤੇ ਤੁਸੀਂ ਮੈਨੂੰ ਕਮੈਂਟ ਵਿੱਚ ਦੱਸਿਓ ਕਿ ਜਦੋਂ ਤੁਸੀਂ ਇਹ ਚਟਨੀ ਬਣਾਈ ਤਾਂ ਤੁਹਾਡੀ ਕਿੱਦਾਂ ਦੀ ਬਣੀ। ਮੂਲੀਆਂ ਨੂੰ ਤੁਸੀਂ ਇੱਥੇ ਦੇਖ ਕੇ ਹੀ ਲਿਓ, ਮੂਲੀਆਂ ਪਹਿਲਾਂ ਤੋਂ ਹੀ ਕੌੜੀਆਂ ਨਾ ਹੋਣ। ਕਈ ਮੂਲੀਆਂ ਬਾਜ਼ਾਰ ਦੇ ਵਿੱਚ ਕੌੜੀਆਂ ਆਉਂਦੀਆਂ ਹਨ, ਜਿਹੜੀਆਂ ਟੇਸਟ ਹੈ ਚਟਨੀ ਦਾ ਖਰਾਬ ਕਰ ਦੇਣਗੀਆਂ। ਇਸ ਲਈ ਜਿਹੜੀ ਰਸ ਨਾਲ ਭਰੀਆਂ ਥੋੜ੍ਹੀਆਂ ਜਿਹੀਆਂ ਮਿੱਠੀਆਂ ਜਿਹੀਆਂ ਮੂਲੀਆਂ ਹੋਣ, ਤੁਸੀਂ ਉਹੀ ਮੂਲੀਆਂ ਦੀ ਇਹ ਚਟਨੀ ਜ਼ਰੂਰ ਬਣਾਇਓ। ਦੇਖੋ, ਤੁਸੀਂ ਇਹਨੂੰ ਕਿਸੇ ਵੀ ਸਨੈਕਸ ਦੇ ਨਾਲ, ਪਰੌਂਠਿਆਂ ਦੇ ਨਾਲ, ਮੱਕੀ ਦੀ ਰੋਟੀ ਦੇ ਨਾਲ, ਕਿਸੇ ਨਾਲ ਵੀ ਇਹ ਤੁਸੀਂ ਚਟਨੀ ਖਾ ਸਕਦੇ ਹੋ। ਤੇ ਤੁਹਾਨੂੰ ਅੱਜ ਦੀ ਇਹ ਆਸਾਨ ਜਿਹੀ ਰੈਸਪੀ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਔਰ ਮੇਰੇ ਚੈਨਲ ਤੇ ਹੋਰ ਇੱਦਾਂ ਦੀਆਂ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ eat sada khana ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਆਪਾਂ ਫੇਰ ਮਿਲਾਂਗੇ ਇੱਕ ਹੋਰ ਨਵੀਂ ਜਿਹੀ ਟੇਸਟੀ ਜਿਹੀ ਰੈਸਪੀ ਦੇ ਨਾਲ, ਤੇ ਤਦ ਤੱਕ ਲਈ ਤੁਸੀਂ ਵੀ ਬਣਾਓ ਆਪਣੇ ਘਰ ਵਿੱਚ ਸਰਦੀਆਂ 'ਚ ਇਹ ਮੂਲੀਆਂ ਦੀ ਚਟਨੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।